ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਵੀ ਬਹੁਤ ਹੀ ਇੰਟਰਸਟਿੰਗ ਹੋਏਗੀ। ਇਹਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਅੱਜ ਦੀ ਵੀਡੀਓ ਹੈ ਕਿ ਅਸੀਂ ਆਪਣੇ ਭਾਗਯ ਕੇ ਆਪ ਵਿਧਾਤਾ ਹੈਂ। ਅਸੀਂ ਆਪਣਾ ਭਾਗ ਆਪ ਬਣਾਉਂਦੇ ਹਾਂ, ਆਪਣੀ ਕਿਸਮਤ ਆਪ ਬਣਾਉਂਦੇ ਹਾਂ। ਇਹ ਸਾਰੀ ਮਾਈਂਡ ਗੇਮ ਹੈ। ਕੋਈ ਸਾਡੇ ਭਾਗ ਦਾ ਪਹਿਲਾਂ ਵਿਧਾਤਾ ਨਹੀਂ ਹੈ, ਕੋਈ ਪਰਮਾਤਮਾ ਨਹੀਂ ਹੈ। ਅਸੀਂ ਆਪਣਾ ਭਾਗ ਆਪ ਸਿਰਜਦੇ ਹਾਂ, ਆਪਣੀ ਕਿਸਮਤ ਆਪ ਬਣਾਉਂਦੇ ਹਾਂ। ਔਰ ਸਾਡੇ ਅੰਦਰ ਮਾਈਂਡ ਦੇ ਵਿੱਚ ਇੱਕ ਸਿਸਟਮ ਆ, ਜਿਹਨੂੰ ਕਹਿੰਦੇ ਆ ਰੈਟੀਕੂਲਰ ਐਕਟੀਵੇਸ਼ਨ ਸਿਸਟਮ, ਜਿਹਦੇ ਸਾਡੇ ਆਲੇ ਦੁਆਲੇ ਪੋਜ਼ੀਟਿਵ ਤੇ ਨੈਗੇਟਿਵ ਸਟੱਫ ਹੈ। ਸਾਡੇ ਆਲੇ ਦੁਆਲੇ ਪੋਜ਼ੀਟਿਵ ਥਿੰਕਿੰਗ ਵੀ ਹੈ, ਨੈਗੇਟਿਵ ਥਿੰਕਿੰਗ ਵੀ ਹੈ, ਨੈਗੇਟਿਵਿਟੀ ਵੀ ਹੈ, ਪੋਜ਼ੀਟਿਵਿਟੀ ਵੀ ਹੈ। ਔਰ <clears throat> ਰੈਕਟੀਫਿਕੇਸ਼ਨ ਕੀ ਹੁੰਦੀ ਆ ਕਿ ਉਹਨੂੰ ਛਾਨਣੀ ਲਾ ਕੇ ਸਾਡਾ ਮਾਈਂਡ ਆਪਣੇ ਅੰਦਰ ਫਿਲਟਰ ਕਰ ਲੈਂਦਾ। ਕੋਈ ਵੀ ਚੀਜ਼ ਜਿਹੜੀ ਅਸੀਂ ਸੋਚਦੇ ਹਾਂ ਨਾ ਆਲੇ ਦੁਆਲੇ, ਜੇ ਪੋਜ਼ੀਟਿਵ ਚੀਜ਼ ਆ, ਉਹ ਸਾਨੂੰ ਪਹਿਲਾਂ ਅਫੈਕਟ ਕਰਦੀ ਆ, ਨੈਗੇਟਿਵ ਚੀਜ਼ ਬਾਅਦ 'ਚ ਅਫੈਕਟ ਕਰਦੀ ਆ। ਜਿਵੇਂ ਕਿ ਅਸੀਂ ਕਹਿੰਦੇ ਕਿ ਫਰਜ਼ ਕੀਤਾ ਕਿ ਸ਼ੂਗਰ ਨਹੀਂ ਖਾਣੀ, ਸ਼ੂਗਰ ਮਰੀਜ਼ ਕਹਿੰਦਾ ਸ਼ੂਗਰ ਨਹੀਂ ਖਾਣੀ, ਉਹ ਨਹੀਂ ਜਿਹੜਾ ਆ ਨਾ ਵਿੱਚ, ਉਹ ਅਫੈਕਟ ਨਹੀਂ ਕਰਦਾ ਮਾਈਂਡ ਤੇ। ਜੇ ਅਸੀਂ ਕਹੀਏ ਕਿ ਜਿਹੜੀ ਸ਼ੂਗਰ ਆ ਉਹ ਥੋੜ੍ਹੀ ਖਾਣੀ ਚਾਹੀਦੀ ਹੈ, ਤਾਂ ਉਹ ਪੋਜ਼ੀਟਿਵਿਟੀ ਹੈ। ਪੋਜ਼ੀਟਿਵਿਟੀ ਨੂੰ ਛੇਤੀ ਐਕਸੈਪਟ ਕਰਦਾ ਮਾਈਂਡ ਔਰ ਨੈਗੇਟਿਵਿਟੀ ਨੂੰ ਬਾਅਦ ਦੇ ਵਿੱਚ। ਸੋ ਪ੍ਰਾਇਓਰਟੀ ਹੈ ਮਾਈਂਡ ਦੀ ਵੀ, ਉਹ ਛਾਣਨੀ ਲਾਈ ਹੋਈ ਆ। ਸੋ ਜਿਵੇਂ ਕਿ ਉਦਾਹਰਨ ਵਜੋਂ ਇੱਕ ਮੈਨੂੰ ਛੋਟੀ ਜਿਹੀ ਉਦਾਹਰਨ ਯਾਦ ਹੈ ਕਿ ਰੇਲਵੇ ਸਟੇਸ਼ਨ ਦੇ ਕੋਲ ਜਿਹੜੇ ਲੋਕ ਆ ਰਹਿੰਦੇ ਉਸ ਏਰੀਏ ਦੇ ਵਿੱਚ, ਉਹਨਾਂ ਨੂੰ ਗੱਡੀਆਂ ਦੀਆਂ ਕੂਕਾਂ ਡਿਸਟਰਬ ਨਹੀਂ ਕਰਦੀਆਂ, ਜਿੰਨੀਆਂ ਕਿ ਜਿਹੜਾ ਆਮ ਬੰਦਾ ਜਦੋਂ ਉਹਨਾਂ ਦੇ ਘਰ ਜਾਵੇ ਤਾਂ ਉਹਨੂੰ ਨੀਂਦ ਹੀ ਨਹੀਂ ਆਉਂਦੀ, ਗੱਡੀਆਂ ਦੀਆਂ ਚੀਕਾਂ ਵੱਜਦੀਆਂ, ਵਿਸਲਾਂ ਵੱਜਦੀਆਂ। ਸੋ ਜਿਹੜੇ ਬੰਦੇ ਆਲੇ ਦੁਆਲੇ ਉਸ ਏਰੀਏ ਦੇ ਆ, ਰੇਲਵੇ ਲਾਈਨ ਦੇ ਆਲੇ ਦੁਆਲੇ ਜਾਂ ਰੇਲਵੇ ਸਟੇਸ਼ਨ ਦੇ ਨੇੜੇ, ਉਹਨਾਂ ਨੂੰ ਉਹ ਅਫੈਕਟ ਨਹੀਂ ਕਰਦੇ, ਕਿਉਂਕਿ ਉਹਨਾਂ ਨੇ ਉਹ ਰੈਕਟੀਫਾਈਡ ਆ, ਦਿਮਾਗ ਆਪਣੇ ਆਪ ਰੈਕਟੀਫਾਈ ਕਰ ਲੈਂਦਾ, ਦਿਮਾਗ ਆਪਣੇ ਆਪ ਫਿਲਟਰ ਕਰ ਲੈਂਦਾ। ਸੋ ਮਾਈਂਡ ਦਾ ਵੀ ਇੱਕ ਸਿਸਟਮ ਹੈ। ਜਿਵੇਂ ਕਿ ਕੋਈ ਦਿਮਾਗ ਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਕੀ ਹੁੰਦਾ ਕਿ ਉਹਦੇ ਵਿੱਚ ਥਾਟ ਆਉਂਦੀ ਹੈ। ਜਦੋਂ ਇੱਕ ਥਾਟ ਆਉਂਦੀ ਆ ਤੇ ਥਾਟ ਦੇ ਨਾਲ ਨਾਲ ਉਹਨੂੰ ਇੱਕ ਉਸ ਦੇ ਵਿੱਚ ਅਗਲਾ ਸਟੈਪ ਹੁੰਦਾ ਥਾਟ ਦੇ ਨਾਲ, ਜਦੋਂ ਕਿ ਸੋਚਣੀ ਦੇ ਨਾਲ ਫੀਲਿੰਗ ਆਉਂਦੀ ਆ। ਜੇ ਤੁਹਾਡੀ ਥਾਟ ਦੇ ਨਾਲ ਫੀਲਿੰਗ ਗੁੱਡ ਆ ਤੇ ਉਸ ਦੇ ਨਾਲ ਨਾਲ ਇਮੋਸ਼ਨ ਜੁੜੇ ਹੋਏ ਆ, ਤਾਂ ਫਿਰ ਤੁਸੀਂ ਉਸ ਚੀਜ਼ ਨੂੰ ਐਕਟੀਵੇਟ ਕਰਦੇ ਹੋ, ਤਾਂ ਉਹ ਜਿਹੜੀ ਚੀਜ਼ ਆ, ਉਸ ਦੇ ਵਿੱਚ ਤੁਸੀਂ ਕਾਮਯਾਬ ਵੀ ਹੋ ਜਾਂਦੇ ਹੋ। ਤੇ ਜੇ ਥਾਟ ਲੈ ਲਈ ਤੁਸੀਂ ਵੀ ਮੈਂ ਅਮੀਰ ਬਣਨਾ, ਮੈਂ IAS ਬਣਨਾ, ਪਰ ਉਹਦੇ ਵਿੱਚ ਤੁਹਾਡੀ ਫੀਲਿੰਗ ਹੈ ਨਹੀਂ ਗੀ, ਫੀਲਿੰਗ ਹੈਗੀ ਪਤਾ ਨਹੀਂ ਮੈਂ ਬਣਨਾ ਕਿ ਨਹੀਂ ਬਣਨਾ, ਤਾਂ ਉਸ ਦੇ ਨਾਲ ਤੁਹਾਡੀ ਇਮੋਸ਼ਨਸ ਜਿਹੜੇ ਆ ਉਹ ਵੀ ਨੈਗੇਟਿਵ ਆ, ਤਾਂ ਫਿਰ ਭਾਵੇਂ ਐਕਟੀਵੇਸ਼ਨ ਤੁਸੀਂ ਕਿੰਨੀ ਵੀ ਕਰ ਲਓ, ਕਾਮਯਾਬ ਨਹੀਂ ਹੋਗੇ। ਸੋ ਇਸ ਕਰਕੇ ਜਿਹੜੀ ਤੁਹਾਡੀ ਥਾਟ ਆ, ਉਹਦੇ ਨਾਲ ਨਾਲ ਤੁਹਾਡੇ ਜਿਹੜੇ ਇਮੋਸ਼ਨਸ ਆ, ਉਹਦੇ ਨਾਲ ਨਾਲ ਜਿਹੜੀਆਂ ਫੀਲਿੰਗਸ ਆ, ਉਹ ਪੋਜ਼ੀਟਿਵ ਹੋਣੀਆਂ ਚਾਹੀਦੀਆਂ ਤੁਹਾਡੀ ਐਕਟੀਵੇਸ਼ਨ ਕੰਮ ਨੂੰ ਕਰਨ ਦੇ ਵਿੱਚ ਕਾਮਯਾਬੀ ਹੋਣ 'ਚ। ਅੱਜ ਦੀ ਵੀਡੀਓ ਬਸ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.